ਅਕਾਲ ਜੀ, Alfaz zindagi de channel ਤੇ ਤੁਹਾਡਾ ਸਵਾਗਤ ਹੈ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਗੁਰਮਨ ਮੇਰੀ ਬਹੁਤ ਚੰਗੀ ਦੋਸਤ ਸੀ। ਅਸੀਂ ਬਚਪਨ ਤੋਂ ਇਕੱਠੀਆਂ ਹੀ ਪੜ੍ਹੀਆਂ ਸੀ। ਅਸੀਂ ਇੱਕ ਸਾਲ ਇਕੱਠਿਆਂ ਕਾਲਜ ਵੀ ਬਿਤਾਇਆ। ਫਿਰ ਮੇਰੀ ਮੈਰਿਜ ਹੋ ਗਈ, ਪਰ ਫੋਨ ਤੇ ਗੱਲ ਹੋ ਜਾਂਦੀ ਸੀ। ਉਹ ਰੂਪ ਰੰਗ ਦੀ ਸੋਹਣੀ ਤੇ ਹੱਸਮੁੱਖ ਸੀ। ਇੱਕ ਦਿਨ ਉਸਦੇ ਉਸਨੇ ਫੋਨ ਕਰਕੇ ਦੱਸਿਆ ਕਿ ਉਸਦਾ ਰਿਸ਼ਤਾ ਤੈਅ ਹੋ ਗਿਆ। ਮੈਂ ਉਸ ਨੂੰ ਵਧਾਈਆਂ ਦਿੱਤੀਆਂ ਤੇ ਪਾਰਟੀ ਲਈ ਕਿਹਾ, ਪਰ ਉਹ ਓਪਰਾ ਜਿਹਾ ਹੱਸ ਰਹੀ ਸੀ, ਤਾਂ ਮੈਨੂੰ ਕੋਈ ਸਮਝ ਨਹੀਂ ਲੱਗੀ। ਫਿਰ ਮੈਂ ਪੁੱਛਿਆ, ਤੇਰਾ ਰਿਸ਼ਤਾ ਕਿਹਨੇ ਕਰਵਾਇਆ? ਉਸਨੇ ਦੱਸਿਆ, ਮੇਰੀ ਭੂਆ ਨੇ ਕਰਵਾਇਆ ਹੈ। ਮੁੰਡਾ ਬਹੁਤ ਪੜ੍ਹਿਆ ਲਿਖਿਆ ਤੇ ਪੰਜ ਕਿੱਲੇ ਜ਼ਮੀਨ ਆਉਂਦੀ ਹੈ। ਸਬੱਬ ਨਾਲ ਮੇਰਾ ਗੇੜਾ ਪੇਕੇ ਘਰ ਵੱਜਿਆ ਤਾਂ ਮੈਂ ਉਸ ਨੂੰ ਪਾਰਟੀ ਦੇ ਬਹਾਨੇ ਮਿਲਣ ਗਈ। ਫਿਰ ਅਸੀਂ ਸ਼ਹਿਰ ਕੱਪੜੇ ਲੈਣ ਗਈਆਂ ਸੀ। ਅਸੀਂ ਬੱਸ ਸਟੈਂਡ ਤੇ ਆ ਗਈਆਂ। ਉਹ ਆਪਣੇ ਆਪ ਨੂੰ ਬਹੁਤ ਖੁਸ਼ ਦਿਖਾ ਰਹੀ ਸੀ, ਪਰ ਮੇਰੇ ਵਾਰ-ਵਾਰ ਕਹਿਣ ਤੇ ਦੱਸਿਆ ਕਿ ਲੜਕਾ ਇਟਲੀ ਵਿੱਚ ਹੈ। ਉਸ ਨੇ ਮੇਰੇ ਸਾਹਮਣੇ ਕੁਝ ਸ਼ਰਤਾਂ ਰੱਖੀਆਂ, ਜਿਵੇਂ ਕਿ ਉਹ ਉਸ ਨੂੰ ਆਪਣੇ ਨਾਲ ਇਟਲੀ ਵਿੱਚ ਨਹੀਂ ਲਿਜਾ ਸਕਦਾ, ਉਸ ਦੇ ਮਾਂ-ਬਾਪ ਕੋਲ ਰਹਿਣਾ ਪਵੇਗਾ, ਉਹ ਇਕੱਲੀ ਪੇਕੇ ਨਹੀਂ ਜਾ ਸਕਦੀ, ਉਸ ਦੇ ਮਾਂ-ਪਿਓ ਨਾਲ ਹੋਣਗੇ ਤਾਂ ਮਿਲਾ ਕੇ ਲੈ ਜਾਣਗੇ, ਪਰ ਨਹੀਂ ਰਹਿ ਸਕਦੀ ਉੱਥੇ, ਕੋਈ ਜੋਬ ਨਹੀਂ ਕਰ ਸਕਦੀ, ਅੱਗੇ ਪੜ੍ਹਾਈ ਵੀ ਨਹੀਂ ਕਰ ਸਕਦੀ, ਮਤਲਬ ਘਰ ਹੀ ਰਹਿਣਾ ਹੈ। ਮੈਂ ਹੈਰਾਨ ਸੀ ਕਿ ਤੂੰ ਇਸ ਬਾਰੇ ਆਪਣੇ ਮਾਪਿਆਂ ਨੂੰ ਦੱਸਿਆ ਹੈ? ਤਾਂ ਉਸ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਮੈਨੂੰ ਉਸ ਦੇ ਪਰਿਵਾਰ ਤੇ ਹੈਰਾਨੀ ਹੋਈ ਕਿ ਆਪਣੀ ਧੀ ਨੂੰ ਉਹਨਾਂ ਨੇ ਇੰਨੀ ਆਜ਼ਾਦੀ ਦਿੱਤੀ ਸੀ। ਸ਼ਹਿਰੀ ਮਾਹੌਲ ਵਿੱਚ ਵੱਡੀ ਹੋਈ ਨੂੰ ਅੱਜ ਬੰਦਸ਼ ਵਿੱਚ ਬੰਨ੍ਹ ਦਿੱਤਾ ਸੀ। ਉਹ ਬਾਹਰ ਗਿਆ ਸੀ, ਇਸ ਕਰਕੇ ਸਾਰਿਆਂ ਨੇ ਹਾਂ ਕਰ ਦਿੱਤੀ। ਚਲੋ ਫਿਰ ਵਿਆਹ ਵਾਲਾ ਦਿਨ ਵੀ ਆ ਗਿਆ। ਮੇਰੇ ਨਾਲ ਮੇਰਾ ਹਸਬੈਂਡ ਤੇ ਮੇਰਾ ਇੱਕ ਸਾਲ ਦਾ ਬੇਟਾ ਅਸੀਂ ਵਿਆਹ ਵਿੱਚ ਸ਼ਾਮਲ ਹੋਏ। ਵਿਆਹ ਪੈਲਸ ਦਾ ਸੀ ਤੇ ਗੁਰਮਨ ਦੇ ਮਾਪਿਆਂ ਨੇ ਵਿਆਹ ਵਿੱਚ ਕੋਈ ਕਸਰ ਨਹੀਂ ਛੱਡੀ ਸੀ। ਉਸ ਦਾ ਵਿਆਹ ਪੂਰੇ ਰਸਮ ਰਿਵਾਜਾਂ ਨਾਲ ਹੁੰਦਾ ਹੈ ਤੇ ਉਹ ਆਪਣੇ ਦਿਲ ਵਿੱਚ ਬਹੁਤ ਅਰਮਾਨ ਲੈ ਕੇ ਨਵੇਂ ਭਾਵ ਸਹੁਰਿਆਂ ਦੇ ਘਰ ਪ੍ਰਵੇਸ਼ ਕਰਦੀ ਹੈ। ਵਿਆਹ ਦੂਸਰੇ ਵਿਆਹ ਵਾਲੇ ਦਿਨ ਦੂਸਰੇ ਤੀਸਰੇ ਦਿਨ ਉਹ ਆਪਣੇ ਵਾਪਸ ਪੇਕੇ ਘਰ ਆਈ ਤੇ ਮੈਨੂੰ ਵੀਡੀਓ ਕਾਲ ਕੀਤੀ। ਉਸ ਦੇ ਚਿਹਰੇ ਤੋਂ ਖੁਸ਼ੀ ਸਾਫ਼ ਝਲਕਦੀ ਸੀ, ਮਤਲਬ ਉਹ ਕਾਫੀ ਖੁਸ਼ ਸੀ। ਮੈਂ ਵੀ ਇਹ ਦੇਖ ਕੇ ਬਹੁਤ ਖੁਸ਼ ਹੋਈ। ਫਿਰ ਲਗਭਗ ਦੋ ਮਹੀਨੇ ਮੇਰੀ ਉਸ ਨਾਲ ਗੱਲ ਨਾ ਹੋਈ ਤੇ ਮੈਂ ਵੀ ਨਵਾਂ-ਨਵਾਂ ਵਿਆਹ ਹੋਣ ਕਰਕੇ ਜ਼ਿਆਦਾ ਫੋਨ ਕਰਨਾ ਚੰਗਾ ਨਾ ਸਮਝਿਆ। ਮੈਂ ਦੋ ਮਹੀਨੇ ਬਾਅਦ ਉਸ ਦੀ ਮੰਮੀ ਨੂੰ ਕਾਲ ਕੀਤੀ ਤਾਂ ਗੁਰਮਨ ਦਾ ਹਾਲ ਚਾਲ ਪੁੱਛ ਸਕਾਂ।
ਪਰ ਫੋਨ ਖੁਦ ਗੁਰਮਨ ਨੇ ਹੀ ਚੁੱਕਿਆ ਸੀ। ਹੈਰਾਨ ਹੋ ਗਈ ਮੈਂ, ਖੁਸ਼ ਸੀ ਚਲੋ ਗੁਰਮਨ ਨਾਲ ਗੱਲ ਤਾਂ ਹੋਈ। ਮੈਂ ਉਸ ਨਾਲ ਨਾਰਾਜ਼ ਹੋਈ ਕਿ ਗੁਰਮਨ ਤੂੰ ਤਾਂ ਸਹੁਰਿਆਂ ਦੀ ਹੀ ਹੋ ਗਈ ਇਹ ਕਹਿ ਕੇ ਦੋ ਮਹੀਨੇ ਵਿੱਚ ਇੱਕ ਵਾਰ ਵੀ ਕਾਲ ਨਾ ਕੀਤੀ। ਇਹ ਸੁਣਦੇ ਹੀ ਉਹਦਾ ਗਲ ਭਰ ਆਇਆ ਤੇ ਅੱਖਾਂ ਵਿੱਚ ਨੀਲ ਵਗਣ ਲੱਗਾ। ਮੈਨੂੰ ਕੁਝ ਸਮਝ ਨਾ ਆਈ, ਪਰ ਉਸ ਤੋਂ ਗੱਲ ਨਾ ਹੋ ਸਕੀ। ਫਿਰ ਮੇਰੇ ਜ਼ੋਰ ਦੇਣ 'ਤੇ ਉਹ ਦੱਸਣ ਲੱਗੀ, ਗੁਰਮਨ ਰੋਂਦੀ-ਰੋਂਦੀ ਕੁਝ ਸਮੇਂ ਲਈ ਖਾਮੋਸ਼ ਹੋ ਜਾਂਦੀ। ਇਹ ਫੋਨ ਕੱਟ ਦਿੰਦੀ। ਮੈਂ ਦੁਬਾਰਾ ਕਾਲ ਕੀਤੀ ਪਰ ਕੋਈ ਫੋਨ ਨਾ ਚੁੱਕਿਆ। ਮੈਨੂੰ ਚਿੰਤਾ ਹੋਣ ਲੱਗੀ ਕਿ ਆਖਰ ਮਾਜਰਾ ਕੀ ਹੈ, ਇਹ ਫੋਨ ਕਿਉਂ ਕੱਟ ਦਿੱਤਾ। ਉਹ ਰੋ ਰਹੀ ਸੀ ਕਿਉਂਕਿ ਆਪਣੇ ਆਪ ਨੂੰ ਹੀ ਸਵਾਲ ਕਰ ਰਹੀ ਸੀ ਤੇ ਖ਼ਿਆਲਾਂ ਦੇ ਵਹਾਅ ਵਿੱਚ ਵਹਿ ਰਹੀ ਸੀ। ਪਤਾ ਨਹੀਂ ਮੇਰੇ ਮਨ ਵਿੱਚ ਸੋਚ-ਸੋਚ ਕੇ ਰੱਬ ਅੱਗੇ ਅਰਦਾਸ ਕੀਤੀ, ਰੱਬਾ ਖ਼ੈਰੀਅਤ ਹੋਵੇ। ਉਸ ਦਿਨ ਮੈਂ ਅਣਮਨੇ ਮਨ ਨਾਲ ਕੰਮ ਕੀਤਾ ਸੀ ਤੇ ਰੋਟੀ ਦਾ ਇੱਕ ਕਿਣਕਾ, ਇੱਕ ਨਿਵਾਲਾ ਤੱਕ ਅੰਦਰ ਨਾ ਗਿਆ ਤੇ ਜਦ ਮੈਂ ਮੇਰੇ ਪਤੀ ਨੇ ਰੋਟੀ ਖਾਣ ਬਾਰੇ ਪੁੱਛਿਆ ਤਾਂ ਮੈਂ ਝੂਠ ਬੋਲ ਦਿੱਤਾ ਕਿ ਹਜੇ ਮੈਨੂੰ ਭੁੱਖ ਨਹੀਂ, ਪਰ ਗੁਰਮਨ ਬਾਰੇ ਕੁਝ ਨਾ ਦੱਸਿਆ। ਉਹ ਰਾਤ ਮੇਰੇ ਲਈ ਵਰ੍ਹਿਆਂ ਦੀ ਰਾਤ ਬਣ ਗਈ ਜੋ ਮੁੱਕਣ 'ਤੇ ਹੀ ਨਹੀਂ ਆਉਂਦੀ ਸੀ। ਮੈਂ ਆਪਣੇ ਹੀ ਮਨ ਨਾਲ ਗੱਲਾਂ ਕਰ ਕਰ ਰਹੀ ਸੀ ਕਿ ਕਦੇ ਕਦੋਂ ਨੀਂਦ ਆ ਗਈ, ਪਤਾ ਹੀ ਨਾ ਲੱਗਿਆ। ਸੁਬਹ ਵੀ ਮੈਂ ਉਦਾਸ ਚਿਹਰੇ ਨਾਲ ਕੰਮ ਕੀਤਾ ਤੇ ਪਤੀ ਵਾਰ-ਵਾਰ ਕਹਿਣ 'ਤੇ ਇੱਕ ਰੋਟੀ ਧੱਕੇ ਨਾਲ ਖਾ ਲਈ। ਮੈਂ ਜਲਦੀ ਕੰਮ ਮੁਕਾ ਕੇ ਵਿਹਲੀ ਹੋ ਗਈ ਤੇ ਫਿਰ ਮੈਂ ਫੋਨ ਮਿਲਾਉਣ ਲੱਗੀ ਹੀ ਸੀ, ਇੰਨੇ ਨੂੰ ਗੁਰਮਨ ਦਾ ਫੋਨ ਆ ਜਾਂਦਾ। ਉਸਨੇ ਪਹਿਲਾਂ ਕੱਲ੍ਹ ਲਈ ਮਾਫ਼ੀ ਮੰਗੀ ਤੇ ਉਸ ਤੋਂ ਫੋਨ ਕੱਟ ਹੋ ਗਿਆ ਸੀ। ਫਿਰ ਆਪ ਹੀ ਬੋਲੀ, ਮੈਂ ਹਮੇਸ਼ਾ ਲਈ ਵਾਪਸ ਆਪਣੇ ਘਰ ਆ ਗਈ ਉਸ ਨਰਕ ਵਿੱਚੋਂ ਨਿਕਲ ਕੇ, ਸਦਾ ਲਈ। ਉਹ ਦੋ ਮਹੀਨੇ ਮੇਰੇ ਲਈ ਬਦ ਤੋਂ ਵੀ ਬਦਤਰ ਸੀ। ਮੈਂ ਵਿੱਚੋਂ ਹੀ ਟੋਕ ਕੇ ਪੁੱਛਿਆ, ਅਜਿਹਾ ਕੀ ਹੋਇਆ, ਇੰਨੀ ਜਲਦੀ ਐਡਾ ਵੱਡਾ ਫੈਸਲਾ ਤੂੰ ਲਿਆ ਤੂੰ ਲਿਆ ਜਦ ਪਹਿਲੀ ਵਾਰ ਆਈ ਸੀ ਤਾਂ ਬਹੁਤ ਖੁਸ਼ ਸੀ, ਫਿਰ ਅਚਾਨਕ ਕੀ ਹੋਇਆ? ਪਤਾ ਨਹੀਂ ਇੱਕ ਸਾਹ ਕਿੰਨੇ ਹੀ ਇੱਕੇ ਸਾਹ ਕਿੰਨੇ ਹੀ ਸਵਾਲਾਂ ਦੀ ਝੜੀ ਲਾ ਦਿੱਤੀ। ਉਹ ਫਿਰ ਦੱਸਣ ਲੱਗੀ ਕਿ ਸ਼ਾਇਦ ਉਹ ਹੀ ਖੁਸ਼ੀ ਦਾ ਦਿਨ ਸੀ।
ਤੇ ਫਿਰ ਉਹਦੀ ਖੁਸ਼ੀ ਨੂੰ ਗ੍ਰਹਿਣ ਲੱਗਣ ਲੱਗ ਪਿਆ। ਭਾਵੇਂ ਮਾਪਿਆਂ ਦੇ ਘਰੇ ਮੈਂ ਲੇਟ ਉੱਠਦੀ ਸੀ, ਪਰ ਉੱਥੇ ਚਾਰ ਵਜੇ ਉੱਠ ਖੜ੍ਹਦੀ ਸੀ। ਪਹਿਲਾਂ ਨਹਾ ਧੋ ਲੈਂਦੀ ਤੇ ਫਿਰ ਚਾਹ ਪਾਣੀ ਦਾ ਇੰਤਜ਼ਾਮ ਕਰਦੀ। ਪਰ ਘਰ ਵਿੱਚ ਕੋਈ ਮਾਲ ਡੰਗਰ ਨਹੀਂ ਸੀ, ਪਰ ਫਿਰ ਵੀ ਉਸ ਨੂੰ ਸੁਬਾਹ ਤੋਂ ਲੈ ਕੇ ਰਾਤ ਤਾਈਂ ਕੋਈ ਨਾ ਕੋਈ ਕੰਮ ਲਾਈ ਰੱਖਦੇ ਸੀ। ਹਰ ਨਵੀਂ ਵਿਆਹੀ ਕੁੜੀ ਨੂੰ ਚਾਅ ਹੁੰਦਾ ਹੈ ਕਿ ਉਹ ਨਵੇਂ-ਨਵੇਂ ਸੂਟ ਪਾਵੇ ਤੇ ਮੇਕਅਪ ਕਰੇ, ਪਰ ਉਹਦੇ ਇਹ ਸੁਪਨੇ ਵੀ ਅਧੂਰੇ ਰਹਿ ਗਏ ਜਦ ਸੱਸ ਨੇ ਕਹਿ ਦਿੱਤਾ ਕਿ ਦੋ ਸੂਟ ਬਾਹਰ ਰੱਖ ਲੈ ਤੇ ਬਾਕੀ ਸਾਰੇ ਕੱਪੜਿਆਂ ਨੂੰ ਸੰਭਾਲ ਦੇ, ਦੋ ਸੂਟ ਹੀ ਬਦਲ-ਬਦਲ ਕੇ ਪਾ ਲਵੀਂ ਤੇ ਮੇਕਅਪ ਦਾ ਵੀ ਥੋੜ੍ਹਾ ਸਮਾਨ ਇਹ ਬਾਹਰ ਰੱਖੀਂ, ਬਾਕੀ ਸਾਂਭ ਦੇ। ਸ਼ਹਿਰ ਵਿੱਚ ਘਰ ਹੋਣ ਦੇ ਬਾਵਜੂਦ ਵੀ ਘਰ ਕਾਫ਼ੀ ਖੁੱਲ੍ਹਾ ਸੀ ਤੇ ਕੋਠੀ ਵੀ ਚੰਗੀ ਪਾਈ ਸੀ। ਮੈਂ ਉਸ ਨੂੰ ਵਿੱਚੋਂ ਹੀ ਟੋਕ ਕੇ ਕਿਹਾ ਕਿ ਗੁਰਮਨ, ਇਹ ਤਾਂ ਕੋਈ ਵੱਡੀ ਗੱਲ ਨਹੀਂ ਜੋ ਤੂੰ ਏਡਾ ਕਦਮ ਚੁੱਕਿਆ, ਇਹ ਤਾਂ ਨਾਰਮਲ ਗੱਲ ਹੈ। ਸਾਰੇ ਘਰ ਸਹੁਰੇ ਘਰ ਜਾ ਕੇ ਕੰਮ ਤਾਂ ਕਰਨਾ ਹੀ ਪੈਂਦਾ, ਮਾਪਿਆਂ ਵਰਗੀ ਐਸ਼ ਨਹੀਂ ਲੱਭਦੀ। ਤੇ ਕਿਤੇ ਗੁਰਮਨ ਨੂੰ ਜਾਂ ਗੁਰਮਨ ਤੂੰ ਜਲਦਬਾਜ਼ੀ ਤਾਂ ਨਹੀਂ ਕੀਤੀ? ਉਹ ਫਿਰ ਦੱਸਣ ਲੱਗੀ ਕਿ ਜੇ ਸਿਰਫ਼ ਏਡੀ ਗੱਲ ਹੁੰਦੀ ਤਾਂ ਫਿਰ ਬਰਦਾਸ਼ਤ ਕਰ ਲੈਂਦੀ, ਪਰ ਉਸਨੇ ਇਹ ਫੈਸਲਾ ਬਹੁਤ ਸੋਚ ਸਮਝ ਕੇ ਲਿਆ, ਕਿਉਂਕਿ ਉਹ ਇਨਸਾਨ ਜਿਸ ਨਾਲ ਉਹ ਚਾਰ ਲਾਵਾਂ ਲੈ ਕੇ ਆਈ, ਜਦ ਉਹ ਹੀ ਉਹਦੇ ਨਾਲ ਨਹੀਂ ਖੜ੍ਹ ਸਕਦਾ ਤਾਂ ਸਾਰੀ ਉਮਰ ਉਹ ਕਿਸ ਦੇ ਸਹਾਰੇ ਕੱਟੇਗੀ। ਉਹ ਆਪਣੇ ਆਪ ਨਾਲ ਫੋਨ 'ਤੇ ਗੱਲ ਨਹੀਂ ਕਰ ਸਕਦੀ, ਆਪਣੇ ਨਾਲ ਨਹੀਂ ਕਰ ਸਕਦੀ। ਜੋ ਫੋਨ ਕਰਨਾ ਵੀ ਹੈ ਤਾਂ ਸਪੀਕਰ ਔਨ ਕਰਕੇ ਬਸ ਥੋੜ੍ਹੀ ਜਿਹੀ ਗੱਲ ਕਰ ਸਕਦੀ ਸੀ। ਕਿਸੇ ਹੋਰ ਰਿਸ਼ਤੇਦਾਰ ਨੂੰ ਫੋਨ ਨਹੀਂ ਕਰ ਸਕਦੀ ਸੀ। ਇੱਥੋਂ ਤੱਕ ਕਿ ਆਪਣੀ ਸਕੀ ਭੈਣ ਜੋ ਵਿਆਹੀ ਹੋਈ ਹੈ, ਉਸ ਨੂੰ ਵੀ ਫੋਨ ਨਹੀਂ ਕਰ ਸਕਦੀ ਸੀ। ਉਸ ਦਾ ਭਰਾ ਪਹਿਲੀ ਵਾਰ ਮਿਲਣ ਗਿਆ ਤੇ ਉਸ ਦੀ ਸੱਸ ਤੇ ਉਹਦਾ ਘਰ ਵਾਲਾ ਉਸ ਨਾਲ ਨਾਲ ਲੜਨ ਲੱਗ ਪਏ। ਉਹ ਬੁੱਤ ਬਣੀ ਚੁੱਪ ਸਭ ਚੁੱਪਚਾਪ ਦੇਖ ਰਹੀ ਸੀ। ਸਿਵਾਏ ਉਹ ਰੋਣ ਦੇ ਹੋਰ ਕੁਝ ਨਾ ਕਰ ਸਕੀ ਤੇ ਉਹਦਾ ਭਰਾ ਵੀ ਭਰਿਆ ਪੀਤਾ ਵਾਪਸ ਆ ਗਿਆ। ਉਸ ਤੋਂ ਬਾਅਦ ਉਸ ਨੂੰ ਹਦਾਇਤਾਂ ਕਰ ਦਿੱਤੀਆਂ ਕਿ ਉਹ ਆਪਣੇ ਭਰਾ ਨਾਲੋਂ ਰਿਸ਼ਤਾ ਤੋੜ ਲਵੇ ਤੇ ਅੱਗੇ ਤੋਂ ਉਹ ਉੱਥੇ ਨਾ ਆਵੇ, ਇੱਥੇ ਨਾ ਆਵੇ। ਕਿੱਦਾਂ ਨਾਲ ਦੇ ਜੰਮੇ ਨਾਲੋਂ ਰਿਸ਼ਤਾ ਤੋੜਦੀ, ਉਹ ਵੀ ਬਿਨਾਂ ਕਿਸੇ ਗਲਤੀ ਤੋਂ। ਪਰ ਫਿਰ ਵੀ ਉਹ ਸਬਰ ਦਾ ਘੁੱਟ ਭਰ ਗਈ। ਮੇਰੀਆਂ ਅੱਖਾਂ ਵਿੱਚੋਂ ਵੀ ਹੰਝੂ ਆ ਗਏ ਤੇ ਆਪੇ ਆਪ ਹੀ ਉਹਨਾਂ ਨੂੰ ਬਰਸੀਸ ਨਿਕਲ ਗਈ। ਉਹ ਫਿਰ ਕਹਿਣ ਲੱਗੀ, ਇੰਨਾ ਹੋਣ ਦੇ ਬਾਵਜੂਦ ਵੀ ਚੁੱਪ ਸੀ ਤੇ ਕੱਟੀ ਜਾਂਦੀ ਸੀ, ਦਿਨ ਕੱਟੀ ਜਾਂਦੀ ਸੀ, ਪਰ ਉਹਨਾਂ ਨੂੰ ਹਜੇ ਵੀ ਸਬਰ ਨਹੀਂ ਸੀ। ਉਹ ਸਬਰ ਦਾ ਇਮਤਿਹਾਨ ਲੈ ਰਹੇ ਸੀ। ਉਸ ਸੁਬਾਹ ਤੋਂ ਲੈ ਕੇ ਰਾਤ ਤਾਈਂ ਕੰਮ ਕਰਦੀ ਰਹਿੰਦੀ।
ਪਰ ਉਸ ਨੂੰ ਮੇਨ ਗੇਟ ਕੋਲ ਖੜ੍ਹਨ ਦੀ ਇਜਾਜ਼ਤ ਨਹੀਂ ਸੀ। ਉਸਦੀ ਸੱਸ ਸਾਰਾ ਦਿਨ ਹੁਕਮ ਚਲਾਉਂਦੀ ਰਹਿੰਦੀ ਤੇ ਉਹਦਾ ਸਹੁਰਾ ਜੋ ਵੇਲੇ-ਕੁਵੇਲੇ ਘਰ ਆਉਂਦਾ ਸੀ, ਉਸਨੂੰ ਰਾਤ ਦੇਰ ਬਾਅਦ ਘਰੇ ਆਉਣ ਤੋਂ ਜਿੰਨਾ ਟਾਈਮ ਉਸ ਟਾਈਮ ਉਹ ਸਾਰਾ ਦਿਨ ਨਹੀਂ ਘਰ ਨਹੀਂ ਆਉਂਦਾ ਸੀ, ਉਨਾ ਟਾਈਮ ਉਹ ਦੋਵੇਂ ਪਤੀ-ਪਤਨੀ ਆਪਣੇ ਕਮਰੇ ਵਿੱਚ ਨਹੀਂ ਜਾ ਜਾ ਸਕਦੇ ਸੀ। ਜਦੋਂ ਉਹ ਆਉਂਦਾ ਸੀ ਤੇ ਸੱਜਰੇ ਰੋਟੀ ਪਕਾ ਕੇ ਦੇਣੀ ਪੈਂਦੀ ਸੀ, ਪਰ ਉਹ ਆਪਣੇ ਸਹੁਰੇ ਨੂੰ ਰੋਟੀ ਫੜਾ ਨਹੀਂ ਸਕਦੀ ਸੀ। ਸਿਰਫ਼ ਰੋਟੀ ਲੈਣੀ ਹੀ ਨਹੀਂ, ਉਸਦੇ ਪਤੀ ਨੇ ਉਸਨੂੰ ਕਹਿ ਦਿੱਤਾ ਕਿ ਉਸਦੇ ਬਾਪ ਕੋਲ ਨਾ ਜਾਵੀਂ ਤੇ ਨਾ ਹੀ ਉਸ ਵੱਲ ਝਾਕਣਾ। ਉਹਦੇ ਸਾਹਮਣੇ ਹਮੇਸ਼ਾ ਨੀਵੀਂ ਪਾ ਕੇ ਰੱਖਣੀ ਹੈ, ਕੋਈ ਵੀ ਚੀਜ਼ ਨਹੀਂ ਫੜਾਉਣੀ। ਉਸ ਤੋਂ ਪਹਿਲਾਂ ਤਾਂ ਇਹ ਅਜੀਬ ਲੱਗਿਆ ਜਿਹਾ ਲੱਗ ਰਿਹਾ ਸੀ। ਸਹੁਰਾ ਵੀ ਤਾਂ ਆਪਣੇ ਪਿਓ ਸਮਾਨ ਹੁੰਦਾ ਹੈ, ਫਿਰ ਇੰਨੀ ਬੰਦਸ਼ ਕਿਉਂ? ਫਿਰ ਉਸਦਾ ਇਹ ਵਹਿਮ ਵੀ ਨਿਕਲ ਗਿਆ ਕਿ ਉਹਦੇ ਘਰ ਵਾਲੇ ਨੇ ਕਿਹਾ। ਉਹ ਦੱਸਦਾ ਦੱਸਦਾ ਹੈ ਕਿ ਇੱਕ ਦਿਨ ਉਸਦੇ ਸਹੁਰੇ ਨੇ ਹੱਦ ਹੀ ਪਾਰ ਕਰ ਦਿੱਤੀ। ਸ਼ਰਾਬ ਪੀ ਕੇ ਬਹੁਤ ਗਲਤ ਬੋਲਦਾ ਸੀ ਤੇ ਕਹਿੰਦਾ ਮੇਰਾ ਸਵਾਗਤ ਕਰੋ ਕਰਿਆ ਕਰੋ। ਜਦੋਂ ਉਸ ਨੇ ਇਹ ਕਹਿ ਦਿੱਤਾ ਤਾਂ ਮੈਨੂੰ ਧਰਤੀ ਵੇਹਲ ਨਹੀਂ ਦਿੱਤੀ ਕਿ ਮੈਂ ਇੱਥੇ ਹੀ ਧੱਸ ਜਾਵਾਂ। ਮੇਰਾ ਉੱਚੀ-ਉੱਚੀ ਰੋਣ ਨੂੰ ਜੀਅ ਕਰੇ। ਉਹ ਤੁਹਾਨੂੰ ਮੇਰਾ ਸਬਰ ਟੁੱਟ ਗਿਆ ਸੀ। ਮੈਂ ਇੱਕਦਮ ਸੁੰਨ ਹੋ ਗਈ, ਜਿਵੇਂ ਲੱਤਾਂ ਬਾਹਾਂ ਵਿੱਚ ਜਾਨ ਹੀ ਨਾ ਰਹੀ। ਮੈਂ ਡਰ ਨਾਲ ਕੰਬ ਰਹੀ ਸੀ। ਉਸਨੇ ਉਸ ਦਿਨ ਉਸਨੇ ਆਪਣੇ ਡੈਡੀ ਨੂੰ ਫੋਨ ਕੀਤਾ ਤੇ ਹੁਣੇ ਹੀ ਆਉਣ ਲਈ ਕਿਹਾ। ਉਸਨੇ ਉਸ ਦਿਨ ਉਸਦਾ ਡੈਡੀ ਉਸਨੂੰ ਘਰ ਵਾਪਸ ਲੈ ਆਇਆ, ਪਰ ਉਸਦੀ ਸੱਸ ਨੇ ਉਸ ਨੂੰ ਜ਼ਿਆਦਾ ਸਮਾਨ ਨਾ ਚੁੱਕਣ ਦਿੱਤਾ, ਸਿਰਫ਼ ਦੋ ਸੂਟ ਹੀ ਚੁੱਕਣ ਲਈ ਦਿੱਤੇ। ਉਸ ਨੇ ਘਰ ਜਾ ਕੇ ਸਭ ਕੁਝ ਦੱਸ ਦਿੱਤਾ, ਵਾਪਸ ਨਾ ਜਾਣ ਦਾ ਫੈਸਲਾ ਵੀ ਸੁਣਾ ਦਿੱਤਾ। ਮਾਮਲੇ ਵਿੱਚ ਉਸਦਾ ਪਤੀ ਖਾਮੋਸ਼ ਹੀ ਰਿਹਾ। ਇਹ ਸੁਣ ਕੇ ਮੈਂ ਡੌਰ-ਭੌਰ ਜਿਹੀ ਹੋ ਗਈ। ਕੋਈ ਇਨਸਾਨ ਇੰਜ ਕਿੱਦਾਂ ਰਿਸ਼ਤਿਆਂ ਨੂੰ ਤਾਰ-ਤਾਰ ਕਰ ਸਕਦਾ ਹੈ? ਗੁਰਮਨ ਦਾ ਪਿਤਾ ਕੋਈ ਕੇਸ ਦਰਜ ਨਹੀਂ ਕਰਵਾਉਂਦਾ ਕਰਵਾਉਂਦਾ ਕਿਉਂਕਿ ਕੋਰਟ-ਕਚਹਿਰੀਆਂ ਵਿੱਚ ਇਨਸਾਨ ਰੁਲ ਜਾਂਦਾ ਹੈ। ਉਸ ਨੇ ਪੰਚਾਇਤ ਰਾਹੀਂ ਆਪਣੀ ਧੀ ਦਾ ਸਮਾਨ ਚੁੱਕ ਲਿਆ। ਜਿਸ ਪਿਓ ਨੇ ਆਪਣੀ ਧੀ ਨੂੰ ਇੰਨੇ ਲਾਡਾਂ ਨਾਲ ਪਾਲਿਆ ਸੀ, ਉਹ ਉਸ ਨੂੰ ਉਹਨਾਂ ਦੇ ਦੋ ਮਹੀਨੇ ਵਿੱਚ ਹੀ ਮਾਨਸਿਕ ਤੌਰ ਰੋਗੀ ਬਣਾ ਦਿੱਤਾ।
ਜਿਸ ਨੇ ਦੇ ਜਿਸ ਦੇ ਚਾਵਾਂ ਨੂੰ ਮਿੱਟੀ ਵਿੱਚ ਰੋਲ ਦਿੱਤਾ। ਆਪਣੇ ਸਮਾਜ ਵਿੱਚ ਪਤਾ ਨਹੀਂ ਇੰਨੀਆਂ ਕਿੰਨੀਆਂ ਕੁੜੀਆਂ ਜਿਨ੍ਹਾਂ ਨੂੰ ਗੁਰਮਨ ਦੇ ਸੁਪਨਿਆਂ ਵਾਂਗ ਤਹਿਸ ਨਹਿਸ ਕਰ ਦਿੱਤਾ ਜਾਂਦਾ ਹੈ। ਨੌਕਰੀ ਜਾਂ ਬਾਹਰ ਜਾਣ ਦੇ ਲਾਲਚ ਵਿੱਚ ਆ ਕੇ ਆਪਣੀ ਧੀਆਂ ਦੀਆਂ ਖੁਸ਼ੀਆਂ ਨਾ ਖੋਵੋ। ਦੋਸਤੋ, ਕਹਾਣੀ ਪਸੰਦ ਆਈ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬਰ ਜ਼ਰੂਰ ਕਰਨਾ। ਧੰਨਵਾਦ। ਮਿਲਾਂਗੇ ਅੱਗੇ ਕਹਾਣੀ ਨਾਲ।